ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਪੱਡੇ ਪਹੁੰਚ ਚੁੱਕੇ ਜੀ ਬਾਈ ਸਰਵਨ ਸਿੰਘ ਕੋਲੋਂ। ਦੇਖੋ ਅੱਜ ਵੀ ਬਾਈ ਇੱਕ ਜਰਸੀ ਵੈੜਾ, ਐਚ ਕੁਆਲਿਟੀ ਵਾਲੀ ਵੈੜਾ, ਰਿਕਾਰਡ ਵਾਲੀ ਪੂਰੀਆਂ ਕੋਈ ਸੋਲਾਂ ਸਤਾਰਾਂ ਲਗਭਗ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ, ਸਤਿ ਸ੍ਰੀ ਅਕਾਲ।
ਬਾਈ ਜੀ ਹੋਰ ਬਾਈ ਮੇਰਾ ਮੇਰਾ ਤਾਂ ਸਭ ਵਧੀਆ ਜੀ।
ਹੋਰ ਸੁਣਾਓ, ਸਿਹਤਾਂ ਵਧੀਆ? ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ, ਬਿਲਕੁਲ।
ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਾ ਬਾਜੀ ਬਸ ਤੰਦਰੁਸਤ ਰੱਖੇ।
ਤੇ ਬਾਕੀ ਸੰਦੀਪ ਜੀ, ਆਪਣੀ ਤੇ ਇੱਕੋ ਹੀ ਬੇਨਤੀ ਹੁੰਦੀ ਆ ਵੀ ਹਰ ਵਾਰੀ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰਿਆ ਕਰੋ, ਪ੍ਰਸ਼ਾਦਾ ਪੱਕਾ ਪਾਣੀ ਜਿਹੜਾ ਦੇਣਾ ਵਾ ਸੇਵਾ ਭਾਵਨਾ ਨਾਲ ਦਿਆ ਕਰੋ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਮਾਂ ਦਿਆ ਕਰੋ।
ਸਮਾਂ ਦੇ ਕੇ ਬਿਲਕੁਲ ਜੀ,
ਠੀਕ ਹੈ ਨਾ? ਬਜ਼ੁਰਗ ਸਮਾਂ ਹੀ ਜ਼ਿਆਦਾ ਭਾਲਦੇ ਆ ਤੇ ਸਤਿਕਾਰ ਜ਼ਿਆਦਾ ਕਰਿਆ ਕਰੋ। ਅਨਮੋਲ ਖਜ਼ਾਨੇ ਆ, ਜਦੋਂ ਚਲੇ ਜਾਂਦੇ ਬਹੁਤ ਤੰਗੀ ਆਉਂਦੀ ਹਨਾ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਜੀ,
ਬੇਨਤੀ ਆ, ਜਦੋਂ ਬੰਦਾ ਜੀਂਦਾ ਹੁੰਦਾ ਉਦੋਂ ਹੀ ਸਾਂਭਿਆ ਕਰੋ, ਜ਼ਿਆਦਾ ਸਮਾਂ ਦਿਆ ਕਰੋ। ਇਹੀ ਬੇਨਤੀ ਆ ਸੰਦੀਪ ਜੀ ਹਰ ਵਾਰਾਂ ਕਿ ਮਾਂ ਪਿਓ ਦਾ ਸਤਿਕਾਰ ਤੇ ਸੇਵਾ ਜਿੰਨੀ ਹੋ ਸਕਦੀ ਓਨੀ ਥੋੜ੍ਹੀ ਆ।
ਬਿਲਕੁਲ ਜੀ।
ਸੇਵਾ ਆਪਣੇ ਮਾਂ ਪਿਓ ਦੀ ਕਰਨੀ ਆ, ਸੇ ਸੋਭਾ ਜਿਹੜੀ ਉਹ ਜੱਗ ਦੀ।
ਬਸ ਜੀ ਬਸ।
ਸਾਰੇ ਆਖਣਾ ਬੜਾ ਮਾਂ ਪਿਓ ਨੂੰ ਸਾਂਭਦੇ ਆ।
ਹਾਂਜੀ ਹਾਂਜੀ,
ਵੱਧ ਤੋਂ ਵੱਧ ਸਤਿਕਾਰ ਦਿਆ ਕਰੋ, ਬਜ਼ੁਰਗਾਂ ਨੇ ਬਹੁਤ ਕੁਝ ਸਾਨੂੰ ਦਿੱਤਾ ਵਾ ਤੇ ਇਸ ਕਰਕੇ ਇੰਨੀਆਂ ਕੁ ਬੇਨਤੀਆਂ। ਬਾਕੀ ਗਰਮੀ ਬੜੀ ਆ ਤੇ ਬਾਕੀ ਸੰਦੀਪ ਜੀ ਬੱਚੀਆਂ ਦਾ ਤਾਂ ਅੱਜ ਕੋਈ ਲੇਖਾ ਬੰਨਾ ਹੀ ਨਹੀਂ।
ਬਿਲਕੁਲ ਜੀ।
ਅੱਜ ਨਸਲਾਂ ਤੇ ਕਿ ਵੇਖ ਕੀ ਗੱਲ ਹੀ ਨਹੀਂ ਕਰਨ ਵਾਲੀ ਕੋਈ ਅੱਜ।
ਨਸਲਾਂ ਹੀ ਕੱਢ ਕੇ ਲੈ ਕੇ ਦੇ।
ਇੱਧਰ ਵੇਖ ਸੰਦੀਪ ਜੀ, ਗੱਭਣ ਵੱਛੀ ਆ, ਤੁਹਾਨੂੰ ਮੈਂ ਵਿਖਾਉਣਾ ਜਿੱਧਰੋਂ ਮਰਜੀ।
ਆ ਜਾਓ ਇੱਧਰ ਬਾਈ ਜੀ, ਗੱਭਣ ਇਹ। ਹੂੰ
ਇੱਧਰ ਆਓ, ਇੱਧਰ ਸੰਭੂ ਆ, ਇੱਧਰ ਵੇਖ ਕੀ ਲਈ।
ਆ ਸ਼ਮੂ ਹਾਂ
ਅਜੇ ਢਿੱਲ ਵੇਖ ਕਿੰਨੀ ਆ।
ਆਈ ਤੇ
ਇੱਧਰ ਵੇਖ ਸ਼ੰਭੂ, ਇੱਧਰ ਆ। ਐਦਾਂ ਹੀ ਭਾਵੇਂ, ਐਦਾਂ ਹੀ ਭਾਵੇਂ ਆਏ, ਐਦਾਂ ਹੀ ਭਾਵੇਂ ਜਿੱਦਾਂ ਮਰਜੀ, ਹੁਣੇ ਪਸਮਾ ਲਾ ਦਊਗੀ ਹਨਾ।
ਹਾਂ ਟਾਈਮ ਲੱਗ ਬਾਈ ਹਨਾ। ਆਵੇ ਖੋਲੋ। ਲਓ ਜੀ, ਪਿਓਰ ਦੂਜਾ ਸੂਆ, ਛੇ ਦੰਦ ਤੇ ਵੇਖੋ ਕਰੇ ਵੇੜ ਆ ਆ ਦੇ ਆ ਜੀ ਪੁੱਤਰਾ
ਤੇ ਇਹ ਸੂਆ ਵੀ ਦੂਜਾ ਤੇ ਛੇ ਦੰਦ। ਹਾਂ, ਇੱਧਰ ਵੇਖ, ਕੰਨੀ ਵਾਲੇ ਦੰਦ ਜਿਹੜਾ ਆ ਵਿਖਾ ਵੀ ਇੱਧਰ ਆ, ਆ ਵਿਖਾਈ ਮਾੜਾ ਜਿਹਾ।
ਇਹ ਆ ਦੇ।
ਆ ਵੇਖਿਓ, ਮਾੜਾ ਚੁੱਕ ਕੇ ਵਿਖਾ ਦਿਓ, ਕੰਨੀ ਵਾਲਾ ਸਾਈਡ ਤੇ ਖੜਾ ਹੋਊਗਾ ਤਾਂ।
ਹਾਂ ਠੀਕ ਆ, ਤੋਰੋ ਤੋਰੋ ਕਰਾ ਦੇ ਬੰਨਣੀ ਆ ਜੀ।
ਹੂੰ
ਲਓ ਜੀ ਵੇਖੋ ਹੁਣ ਆਹ ਬਣਾਈ ਜਾਂਦਾ, ਵੇਖੋ ਦੁੱਧ ਕਿੰਨਾ ਕਿੰਨਾ ਬੋਰੀ ਬੰਨੀ ਪਈ ਹੈ ਕਿ
ਵੇਖ ਵੇਖ ਦੁੱਧ, ਬੋਰੀ ਬੰਨ ਕੇ ਬੈਠੀ ਆ ਥੱਲੇ,
ਆ ਜਾਓ ਕਰੋ।
ਜਿਆਦੀ ਕਮਾਲ ਦੀ ਵੱਛੀ ਆ।
ਠੀਕ ਆ,
ਹਮ ਇਧਰੋਂ ਵਿਖਾ ਦੇ, ਇੱਧਰ ਵੇਖ, ਇੱਧਰ ਵੇਖ ਕਿੱਦਾਂ ਦਾ ਥਾਣ ਲੱਗਾ, ਜਿਆਦੀ ਸਪੈਸ਼ਲ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ।
ਇਹ ਇੱਧਰ ਖਾ ਜਾਓ। ਬਿਲਕੁਲ ਹਾਂਜੀ
ਇਹ ਸੰਦੀਪ ਜੀ ਰੇਟ ਆਪਣੇ ਫਿਕਸ ਹੁੰਦੇ ਨੇ।
ਬਿਲਕੁਲ ਜੀ।
ਇਹ ਰੇਟ ਇਹਦਾ ਬਾਹਠ ਹਜ਼ਾਰ ਪੰਜ ਸੌ ਸੌ
ਪੰਜ ਸਾਢੇ ਇਕਾਹਠ ਦੀ।
ਸਾਡੇ ਘਰ ਆ ਆ ਵੀ ਸੰਦੀਪ, ਇੱਕ ਮਿੰਟ, ਇੱਧਰ ਵੇਖ ਥਾਣ, ਵੇਖ ਕਿੱਦਾਂ ਦਾ ਥਾਣ ਲੱਗਾ, ਭਾਵੇਂ ਇਦਾਂ ਹੀ ਤੇ
ਚਲੋ ਆ ਜਾਓ, ਇਹ ਵੀ ਦੇਖੋ। ਹਾਂ
ਵੀ ਜ਼ਿਆਦਾ ਕਮਾਲ ਦੀ ਠੰਡੀ ਤੇ ਕੱਟ ਵਾਲਾ ਲੇਵਾ ਵੇਖ, ਕੱਟ ਵਾਲਾ ਲੇਵਾ।
ਯਾ ਬਿਲਕੁਲ। ਆ ਘੱਟ ਵਾਲਾ ਲੇਵਾ ਆ ਦੇਖੋ,
ਦੁੱਧ ਗਿਆਰਾਂ ਕਿਲੋ ਹੋਊਗਾ, ਦਸ ਕਵਾਂਗੇ ਤੇ ਮੂੰਹੋਂ ਦੋ ਦੰਦ, ਮਤਲਬ ਯਾਤ ਦਾ ਕੋਈ ਅੰਤ ਹੀ ਨਹੀਂ ਹੋਊਗਾ।
ਖੋਲੋ ਇਹ ਵੀ ਖੋਲੋ। ਦੋ ਦੰਦ ਤੇ ਵੇਖੋ ਕਰਾਂ ਦੀ। ਬਿਲਕੁਲ ਜੀ।
ਇੱਧਰ ਵਿਖਾ,
ਤੋਰੋ ਕਰਾਂ ਜੀ। ਇਹ ਮੂੰਹ ਮਾ ਨਸਲ ਬਾਜੀ, ਨਸਲ ਬਹੁਤ ਬੈਠ ਤੇ।
ਇੱਧਰ ਵੇਖ, ਇੱਧਰ ਸੰਦੀਪ ਵੇਖ, ਇੱਧਰ ਵੇਖ ਯਾਰ, ਇੱਧਰ ਆਓ ਕਰਾਂ।
ਦੁੱਧ ਕਿੰਨਾ ਬਾਈ ਜੀ?
ਦੁੱਧ ਗਿਆਰਾਂ ਕਿਲੋ, ਦਸ ਵਿਖਾਵਾਂਗੇ।
ਦਸ ਕਿਲੋ। ਵੇਖੋ
ਦੋ ਦੰਦ ਮੂੰਹ ਸੰਦੀਪ ਇੱਧਰ ਆ ਲਾ
ਆ ਆ ਵੇਖੋ। ਬਸ ਠੀਕ ਹੈ, ਤੋਰੋ।
ਦੋ ਦੰਦ ਮੂੰਹ ਹੋਊਗੀ, ਦੋ ਦੰਦ ਪਿਓਰ, ਦੋ ਦੰਦ ਹੋਊਗੀ, ਪਿਓਰ ਜਰਸੀ।
ਦੋ ਦੰਦ, ਪਿਓਰ ਪਿਓਰ ਜਰਸੀ ਨਾਲੇ ਬਹੁਤ ਚੰਗੇ ਰਿਕਾਰਡ ਦੀ ਵੈੜ ਹੈ ਜੀ।
ਜਿਆਦੇ ਵੇਖ ਲੇਵਾ ਵੇਖ, ਘੱਟ ਵਾਲਾ ਲੇਵਾ।
ਹੂੰ ਠੀਕ ਆ ਜੀ, ਆ ਜਾਓ, ਆ ਜਾਓ, ਲਿਆਓ ਲਿਆਓ।
ਲੈ ਆਓ।
ਹਾਂਜੀ ਬਾਈ ਜੀ,
ਮੁੱਲ ਬਵੰਜਾ, ਪੰਜ ਸੌ ਸੋਲ, ਸਾਢੇ ਇਕਵੰਜਾ ਹਜ਼ਾਰ।
ਸਾਢੇ ਇਕਵੰਜਾ ਦੀ। ਆ ਜਾਓ। ਲਓ ਜੀ, ਐਚ ਐਫ ਆ ਗਈ ਹੁਣ।
ਇੱਧਰ ਵੇਖ ਇੱਧਰ ਗੱਬਣ ਵੇਖ ਲੈ, ਇੱਧਰ ਇੱਧਰ ਆ
ਇਹ ਵੀ ਗੱਬਣ ਬਾਈ ਜੀ। ਹਾਂ ਆ ਦੇ
ਵੇਖ ਸੰਦੀਪ ਲੇਵਾ। ਹੁਣ ਇੱਧਰੋਂ ਵਿਖਾ, ਇੱਧਰਲੇ ਪਾਸੇ ਵੇਖ ਥਾਣ।
ਪੂਰਾ ਪੂਰਾ ਦੁੱਧ ਭਰੂਗੀ।
ਮਤਲਬ ਜੇ ਪੰਜ ਚਾਰ ਦਾ ਸਮੁੰਦੀ ਨਹੀਂ ਹੈਗੀ, ਜੇ ਪਰਮਾਤਮਾ ਦੀ ਕਿਰਪਾ ਰਹੀ ਤੇ ਉਹਨਾਂ ਨੇ ਆਪਾਂ ਨੂੰ ਕਿਹਾ ਵਾ ਪੱਚੀ ਪਲੱਸ, ਆਪਾਂ ਤਾਂ ਲੀਟਰ ਦੀ ਵੀ ਗਰੰਟੀ ਨਹੀਂ, ਪਰ ਗਾਂ ਦੀ ਦਊਂਗੀ।
ਹਾਂਜੀ ਲੀਡ ਬਿਲਕੁਲ ਗੱਬ ਹਾਂ ਗਾਂ ਬਿਲਕੁਲ ਗੱਬਣ ਗੱਬਣ ਵੈੜ ਆ। ਤੇ ਵੇਖੋ ਲੇਵਾ ਲੋ ਚੈੱਕ ਕਰੋ।
ਗੱਬਣ ਵੈੜ ਜੇ ਅਜੇ ਪੰਜ ਚਾਰ ਦਿਨ ਪਤਾ ਨਹੀਂ ਉਹ ਸੂਣ ਦਾ, ਲੇਵਾ ਵੇਖ ਕਿੱਥੇ ਲੱਗਾ ਜੀ।
ਠੀਕ ਹੈ ਬਾਈ ਜੀ, ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ ਬਾਈ ਜੀ,
ਇਹ ਸੰਦੀਪ ਜੀ ਦਵਾਂਗੇ ਸਤਵੰਜਾ ਹਜ਼ਾਰ ਦੀ, ਉਹ ਪੰਜ ਸੌ ਸੋਲ, ਸਾਢੇ ਛਪੰਜਾ ਹਜ਼ਾਰ ਰੁਪਈਏ।
ਸਤਵੰਜਾ ਹਜ਼ਾਰ ਤੋਂ ਪੰਜ ਸੌ ਛੋੜ। ਚਲੋ ਠੀਕ ਆ।
ਠੀਕ ਆ ਜੀ।
ਤੇ ਆਹ ਬਾਈ ਜੀ,
ਇਹ ਵੀ ਸੰਦੀਪ ਜੀ ਪਹਿਲਣ ਵੱਛੀ ਆ।
ਹਾਂਜੀ,
ਇੱਧਰ ਵੇਖ ਕਿੰਨਾ ਥਾਣ ਥੂਣ ਵਧੀਆ ਲੱਗਾ, ਵੀ ਜ਼ਿਆਦੀ ਸਪੈਸ਼ਲ, ਮਗਰ ਵੱਛਾ ਹੀ ਆ।
ਵੱਛੀ ਵੱਛਾ ਮਗਰ, ਵੱਛਾ ਮਗਰ।
ਤੋਰ ਦਿਓ।
ਬੋਲੋ ਜੀ, ਦੁੱਧ ਕਿੰਨਾ ਜੀ?
ਦਸ ਹਜ਼ਾਰ ਕਿਲੋ, ਦਸ ਗਿਆਰਾਂ ਕਿਲੋ
ਦਸ ਗਿਆਰਾਂ ਕਿਲੋ ਦੁੱਧ ਹੀ ਹੈ ਜੀ। ਤੇ ਵੇਖੋ ਬਹਿਣਾ ਵੇਖੋ ਬਿਲਕੁਲ ਜਾਇਜ਼ ਕੀਮਤ ਵਾਲੀ ਆ ਤੇ ਪੰਜ ਪੰਜ ਸੌ ਛੋੜ ਹੀ ਹੋਣੀ ਬਸ।
ਛੋੜ ਪੰਜ ਪੰਜ ਸੌ ਹੋਣੀ, ਰੇਟ ਫਿਕਸ ਹੋਣੇ ਮੇਰਾ ਵੀਰ, ਦੂਜਾ ਨਾ ਕੋਈ ਫੋਨ ਲਾਵੇ ਐਵੇਂ ਘੱਟ ਵੱਧ ਵਾ।
ਬਿਲਕੁਲ ਰੇਟ ਫਿਕਸ ਆ। ਬਸ ਜੀ ਬਸ ਬਸ ਬਿਲਕੁਲ ਜੀ।
ਹਾਂ ਜਾਤ ਜੂਤ ਇਹਦੀ ਵੇਖੋ ਕਿੰਨੀ
ਆ ਜੀ ਤੋਰੋ। ਆ ਵੇਖੋ ਜਾ ਦੁੱਧ ਵੇਖੋ ਜੀ, ਕਰੇ ਮੂੰਹ ਮਾ ਵੀ ਦਿਖਾ ਲਓ ਜੀ।
ਆ, ਵੇਖ ਲਓ ਮੂੰਹ।
ਬਸ ਠੀਕ ਹੈ, ਤੋਰ ਲਓ ਇਹਦੇ ਅੰਦਰ ਲਓ।
ਚਲੋ ਇੱਥੇ ਤੋਰ ਦੋ, ਅੰਦਰੇ ਤੋਰ ਦੋ, ਗਰਮੀ ਆ ਬਾਹਰ।
ਬਸ ਠੀਕ ਹੈ, ਆ ਚੰਗੀ ਵੈੜ ਆ ਜੀ, ਲਿਆਓ।
ਚੰਗੀ ਵੱਛੀ, ਲੇਵੇਦਾਰ ਵੱਛੀ, ਬਹੁਤ ਚੰਗੀ ਵੱਛੀ, ਥਾਣ ਥੂਣ ਬਹੁਤ ਸਵਾਦੀ ਲੱਗਾ ਹੈ।
ਤੇ ਬਾਜੀ ਮਰਨ ਦੀ ਕੀਮਤ
ਸੰਤਾਲੀ ਹਜ਼ਾਰ,
ਪੰਤਾਲੀ ਹਜ਼ਾਰ ਦੀ ਵਿੱਚ ਪੰਜ ਸੌ ਛੋੜ, ਸਾਢੇ ਛਿਆਲੀ ਦੀ, ਸਾਢੇ ਛਿਆਲੀ ਦੀ।
ਪੰਜ ਸੌ ਛੋੜ, ਸਾਢੇ ਛਿਆਲੀ ਦੀ ਵੱਛੀ।
ਤੇ ਵੇਖੋ ਵਹਿਣਾ ਵੇਖੋ ਕਰੋ ਸੋਹਣੀਆਂ ਜਾਲ।
ਜੀ ਜੀ ਜੀ, ਯਾਦ ਆ ਜ਼ਬਰ ਇਹ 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 ਵੀ ਇੱਧਰ ਆ, ਬਾਹਲੀ ਚੰਗੀ ਵੱਛੀ ਆ, ਜਰਸੀ ਤੇ ਟੌਪ ਦੀ, ਦਿਨ ਦਸ ਬਾਰਾਂ ਲੈ ਜੂ, ਪੰਦਰਾਂ ਵੀ ਖੜ ਸਕਦੀ ਆ।
ਇਹ ਗੱਬਣ ਹੈ ਜਾ ਇਹ ਬਸ ਠੀਕ ਹੈ।
ਇੱਧਰ ਆ ਵਿਖਾ, ਠੰਡੀ ਠੰਡੀ ਪਹਿਲਣ ਵੱਛੀ, ਵੇਖ ਕਿੰਨੀ ਠੰਡੀ ਆ ਵੇਖ, ਕਿਉਂਕਿ ਘਰ ਦੀ ਨਹੀਂ, ਦੋ ਚਾਰ ਦਿਨ ਵੱਧ ਘੱਟ ਲੈ ਜੇ ਫੋਨ ਨਹੀਂ ਕਰਦਾ, ਕਿਉਂਕਿ ਇਹ ਘਰ ਦੀਆਂ ਵੱਛੀ ਨਹੀਂ, ਵੱਡੀ ਵੱਛੀ ਆ।
ਹਾਂ ਪਹਿਲਾ ਸੂਆ। ਚਲੋ ਬਿਲਕੁਲ ਜੀ, ਤੋਰੋ ਬਾਜੀ ਇਹ ਵੀ। ਹਾਂ ਉਹ ਨਹੀਂ, ਬਿਲਕੁਲ ਬਿਲਕੁਲ ਜੀ, ਵੱਡੀ ਵੈੜ ਹੈ ਜੀ।
ਕਿਉਂਕਿ ਸੰਦੀਪ ਜੀ, ਜਿੰਨਾ ਇਹਦਾ ਹੀ ਮੁੱਲ ਪਾਉਣਾ ਨਾ, ਸਿਰਫ ਅੱਠ ਕੁ ਦਿਨ ਹੋਰ ਸਾਂਭ ਲਈ ਤਾਂ ਉਹਨੇ ਸੱਤ ਅੱਠ ਹਜ਼ਾਰ ਉੱਚੀ ਵਿਕਣੀ ਆ, ਕਿਉਂਕਿ ਸ੍ਰੀਨਗਰ ਐਰਾ ਵਗੈਰਾ ਬਹੁਤ ਚੱਲਣਾ ਉੱਥੇ ਤੱਕ।
ਲਓ ਲਓ ਜੀ। ਹਾਂਜੀ ਹਾਂ, ਵੈਣਾ ਲੱਭਦੇ ਨਹੀਂ ਪਈਆਂ ਬਾਈ ਜੀ।
ਤੇ ਵੱਡੀ ਵੱਛੀ ਆ, ਵੈੜ ਲੱਭਣੀ ਨਹੀਂ ਐਡੀ ਵੱਡੀ, ਉੱਚੀ ਲੰਮੀ, ਤੇ ਇੰਨੀ ਕੱਚੀ ਉਹ ਲੱਭਦੇ ਆ।
ਬਸ ਠੀਕ, ਨਹੀਂ ਲੱਭਦੇ। ਆ ਜਾਓ। ਹਾਂਜੀ ਬਾਈ ਜੀ, ਫਿਰ
ਇਹ ਸੰਦੀਪ ਜੀ ਦਵਾਂਗੇ ਆਪਾਂ ਚੌਂਤੀ ਹਜ਼ਾਰ ਦੀ, ਪੰਜ ਸੌ ਸੋਲ ਸਾਢੇ ਤੇਤੀ ਦੀ, ਤੇ ਅੱਠਾਂ ਦਿਨਾਂ ਨੂੰ ਚਾਲੀ ਹਜ਼ਾਰ ਦੀ, ਕੋਈ ਜਿਹੜਾ ਮਰਜ਼ੀ ਪੱਠੇ ਪਾ ਲੇ।
ਚੋਂ ਸਾਢੇ ਤੇਤੀ ਦੀ। ਬਸ ਠੀਕ। ਬਿਲਕੁਲ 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 ਜੀ, ਸਹੀ ਗੱਲ ਹੈ।
ਤੇ ਬਹੁਤ ਗਾਹਕ ਹੋਣਾ ਅੱਠਾਂ ਦਿਨਾਂ ਨੂੰ ਇਹਦਾ, ਹਨਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਬਸ ਇੰਨੇ ਕੁ ਦਿਨ ਚਾਹੀਦੇ ਆ, ਪੰਜ ਚਾਰ ਦਿਨ ਜਿਹੜੇ ਆ ਲੰਘ ਗਏ।
ਆ ਜਾਓ ਝੋਟੀਆਂ। ਇਹ ਬਾਈ ਜੀ
ਇਹ ਸੰਦੀਪ ਜੀ ਬਾਹਲੀ ਝੋਟੀ ਪਲਾਉਣ ਚੰਗੀ, ਵੇਖ ਇੱਧਰ ਵੇਖ, ਥਣ ਵਿਖਾ ਅੱਗਿਓਂ ਕੀ ਲੱਗਾ।
ਹਾਂ ਸੂਈ ਹੈ ਨਾ ਬਾਈ ਜੀ।
ਬਾਲਾ ਕੱਟ ਵਾਲਾ ਲੇਵਾ, ਦਸ ਕਿਲੋ ਦੁੱਧ ਟੌਪ ਦਾ ਮਿਣ ਕੇ।
ਇਹ ਇਹ ਵੀ ਖੋਲੋ।
ਹਾਂਜੀ,
ਬੱਚਾ ਕੱਟ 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 ਕੱਟੀ ਮਗਰ ਆ ਗਈ ਆ।
ਬੱਚਾ ਕੱਟੀ ਵੀ ਟੌਪ ਦੀ ਮਗਰ।
ਲਓ ਜੀ, ਕੱਟੀ ਮਗਰ ਆ ਗਈ ਆ।
ਇੱਧਰ ਵੇਖ ਸਿੰਗੀ ਸੰਗੀ ਕਿੰਨੀ ਲੱਗੀ ਆ,
ਵੇਖੋ, ਨਹੀਂ, ਬਹੁਤ ਸੋਹਣੀ ਝੋਟੀ ਆ।
ਬਾਹਲੀ ਚੰਗੀ ਆ ਕਾਲੀ ਵੱਛੀ, ਲੰਮੀ ਤੋਰ
ਤੋਰੋ, ਲੰਮੀ ਤੋਰ ਲਓ ਜੀ। ਲਓ ਜੀ, ਵੱਡੀ ਝੋਟੀ ਪੂਰੀ ਵਜਨਦਾਰ।
ਵੱਡੀ ਵਜਨ ਪਲੀ ਜਲੀ। ਬਾਹਰ ਤੋੜ ਦੋ, ਕੋਈ ਗੱਲ ਨਹੀਂ, ਬਾਹਰ ਕੱਢਿਓ।
ਬਸ ਠੀਕ ਬਾ ਬਾਹਰ ਤੋਰ ਲਓ, ਬਾਹਰ ਤੋਰ ਲਓ। ਦੁੱਧ ਬਾਈ ਜੀ ਕਿੰਨਾ ਸਹੀ?
ਦਸ ਕਿਲੋ ਲੇਵਾ ਕੱਟ ਵਾਲਾ, ਫਿਕਸ ਲੇਵਾ, ਪੂਰਾ ਦੁੱਧ ਵਾਲਾ ਲੇਵਾ।
ਦਸ ਕਿਲੋ ਦੁੱਧ ਫਿਕਸ ਲੇਵਾ।
ਸੰਦੀਪ ਵੇਖ ਲੈ ਕੇ, ਮੈਂ ਕਿ ਤੁਰਿਆ ਨਹੀਂ ਜਾਂਦਾ ਆਪਣਾ ਆਪ ਲੈ ਕੇ, ਪੂਰੀ ਪਲੀ ਆ।
ਹਾਂਜੀ, ਨਹੀਂ, ਮੈਂ ਬਹੁਤ ਪਲੀ ਹੋਈ ਬਾਈ ਜੀ, ਪੂਰੀ ਪਲੀ ਹੋਈ ਮੈਂ। ਧਿਆਨ ਨਾਲ। ਆ ਜਾਓ, ਆ ਜਾਓ, ਆ ਜਾਓ।
ਜਿਹੜੇ ਹੁਸ਼ਿਆਰਪੁਰੀਏ ਮੰਗਦੇ ਹੁੰਦੇ ਆ ਨਾ, ਉਹ ਆਏ
ਹਾਂ ਹਾਂ, ਉਹ ਚੀਜ਼ ਹੈ।
ਤੇ ਹਰਿਆਣੇ ਦੀ ਕੱਟੀ ਜੇ, ਇਧਰ ਲੋਕਲ ਨਹੀਂ ਲਈ ਆਪਾਂ।
ਬਸ ਠੀਕ ਹੈ, ਲੋਕਲ।
ਹਾਂਜੀ, ਟੌਪ ਦੀ ਕੱਟੀ।
ਹਾਂਜੀ,
ਇਹ ਸੰਦੀਪ ਜੀ ਦਵਾਂਗੇ ਉਨਾਨਵੇਂ ਹਜ਼ਾਰ ਦੀ, ਨੜਿੰਨਵੇਂ ਦੀ, ਪੰਜ ਸੌ ਸੱਠ, ਸਾਢੇ ਅਠਾਸੀ ਹਜ਼ਾਰ ਦੀ।
ਸਾਢੇ ਅਠਾਸੀ ਹਜ਼ਾਰ ਦੀ।
ਇਹ ਸਾਢੇ ਅਠਾਸੀ ਹਜ਼ਾਰ ਦੀ ਹੋਊਗੀ।
ਬਿਲਕੁਲ ਜੀ। ਤੇ ਦੇਖ ਲਓ ਜੀ, ਆਹ ਵੇਲੇ ਬਾਈ ਦੋ ਤਿੰਨ ਚਾਰ ਪੰਜ ਛੇ, ਛੇ ਪਸ਼ੂ ਆ ਭਾਅ ਵਾਲੇ।
ਛੇ ਤੇ ਛੇ ਹੀ ਭਾਅ ਆਏ ਆ, ਛੇਏ ਦਾ ਭਾਅ ਬੜਾ ਚੰਗਾ ਹੈਗਾ ਵਾ।
ਬਿਲਕੁਲ, ਹਾਂਜੀ ਹਾਂਜੀ।
ਤੇ ਬਾਕੀ ਜਿੰਨਾ ਵਿਚਾਰੇ ਵੇਖਣਗੇ ਉਹ ਦੱਸਣਗੇ, ਹਨਾ।
ਆ ਮੈਂ ਬਸ ਬਸ ਜੀ, ਬਸ ਬਸ।
ਹਾਂਜੀ ਹਾਂਜੀ। ਬਾਕੀ ਸੰਦੀਪ ਜੀ ਮਾਲ ਬੜਾ ਸੁਥਰਾ ਵਾ। ਬਾਕੀ ਮਾਲ ਜਿਹੜਾ ਵਾ ਨਾ ਦੰਦਾਂ 'ਚ ਲਗਭਗ ਸਾਰਾ ਹੀ, ਹਨਾ।
ਦੰਦਾਂ ਦਾ ਸਾਰੇ ਸਾਰੇ ਦੰਦਾਂ ਜੀ।
ਕੋ ਕੱਟੀ ਵੀ ਦੰਦਾਂ 'ਚ, ਸਾਰੇ ਡੰਗਰ ਮਤਲਬ ਦੰਦਾਂ ਵਿੱਚ ਹੀ ਆ, ਹਨਾ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਬਾਕੀ ਸਾਰੇ ਵੀਰਾਂ ਨੂੰ ਅੱਗੇ ਵੀ ਆਖੀਦਾ ਵੀ ਆਨਲਾਈਨ ਉਹਨਾਂ ਵਾਸਤੇ ਜਿਹੜੇ ਕੋਈ ਪਹਿਲਾ ਮਾਲ ਮੰਗਾਉਂਦੇ ਆ, ਨਵਾਂ ਮੇਰਾ ਵੀਰ ਆਵੇ, ਆਪਣਾ ਪੂਰਾ ਨਿਰਖ ਪਰਖ ਕਰੇ ਤੇ ਫੇਰ ਲੈ ਕੇ ਜਾਵੇ।
ਬਿਲਕੁਲ ਕਰਕੇ ਲੈ ਬਸ ਜੀ ਬਸ।
ਨਵੇਂ ਨੂੰ ਕੋਈ ਗਰੰਟੀ ਨਹੀਂ, ਪੁਰਾਣਿਆਂ ਵਾਸਤੇ ਸਾਰੀਆਂ ਗਰੰਟੀਆਂ। ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਤੇ ਨਜ਼ਦੀਕ ਲੱਗਦਾ ਜੇ ਡੇਰਾ ਬਿਆਸ ਰਾਧਾ ਸੁਆਮੀ, ਇੱਕ ਪਾਸਿਓਂ ਮਹਿਤਾ, ਇੱਕ ਪਾਸਿਓਂ ਸ੍ਰੀ ਹਰਗੋਬਿੰਦਪੁਰ ਹਲਕਾ ਸਾਡਾ, ਠੀਕ ਆ ਨਾ।
ਉਹਦਾ ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਜ਼ਿਲ੍ਹਾ ਫੇਰ ਗੁਰਦਾਸਪੁਰ ਜੇ ਮੇਰਾ ਵੀਰ ਸਾਰੇ ਜਾਣੇ ਚੰਗੀ ਤਰ੍ਹਾਂ ਨੋਟ ਕਰ ਲਓ, ਕਿਉਂਕਿ ਬਾਰ-ਬਾਰ ਫੇਰ ਪੁੱਛਣਾ ਪੈਂਦਾ ਵਾ। ਜ਼ਿਲ੍ਹਾ ਗੁਰਦਾਸਪੁਰ ਵਾ ਸਾਡਾ। ਹਾਂਜੀ, ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ।